ਦੋਸਤੋ, ਤੁਸੀਂ ਹਾਰਰ ਮੂਵੀਜ਼ ਤੇ ਬਹੁਤ ਦੇਖੀਆਂ ਹੋਣਗੀਆਂ, ਪਰ ਜੋ ਮਜ਼ਾ ਹਾਰਰ ਕਾਮੇਡੀ ਮੂਵੀਜ਼ ਦੇਖਣ ਦਾ ਆਉਂਦਾ ਹੈ, ਉਹ ਹੋਰ ਕਿਸੇ ਹਾਰਰ ਮੂਵੀ ਵਿੱਚ ਨਹੀਂ ਆਉਂਦਾ। ਇਸ ਲਈ ਅੱਜ ਆਪਾਂ ਲੈ ਕੇ ਆਏ ਹਾਂ ਮੈਡੌਕ ਯੂਨੀਵਰਸ ਦੀ ਪਹਿਲੀ ਫਿਲਮ, ਜਿਸ ਦਾ ਨਾਮ ਹੈ Stree। ਤੇ ਚਲਿਏ ਫਿਰ ਸ਼ੁਰੂ ਕਰਦੇ ਹਾਂ। ਇਸ ਫਿਲਮ ਵਿੱਚ ਆਪਾਂ ਨੂੰ ਚੰਦੇਰੀ ਨਾਮ ਦਾ ਇੱਕ ਸ਼ਹਿਰ ਦਿਖਾਇਆ ਜਾਂਦਾ ਹੈ। ਇਸ ਸ਼ਹਿਰ ਤੇ ਚੁੜੈਲ ਦਾ ਸਾਇਆ ਸੀ, ਜਿਸ ਨੂੰ ਸਭ Stree ਕਹਿ ਕੇ ਬੁਲਾਉਂਦੇ ਸਨ। ਇਹ ਸਿਰਫ ਮਰਦਾਂ ਨੂੰ ਹੀ ਆਪਣਾ ਸ਼ਿਕਾਰ ਬਣਾਉਂਦੀ ਸੀ। ਉਹਨਾਂ ਦੇ ਕੱਪੜੇ ਲਾਹ ਕੇ ਸੁੱਟ ਜਾਂਦੀ ਸੀ, ਆਪਣੇ ਸ਼ਿਕਾਰ ਨੂੰ ਆਪਣੇ ਨਾਲ ਲੈ ਕੇ ਚਲੇ ਜਾਂਦੀ ਸੀ। ਇਹ ਸਾਲ ਵਿੱਚ ਸਿਰਫ 4 ਦਿਨ ਹੀ ਸ਼ਿਕਾਰ ਕਰਦੀ ਸੀ, ਜਦੋਂ ਸ਼ਹਿਰ ਵਿੱਚ ਕੋਈ ਖਾਸ ਪੂਜਾ ਹੁੰਦੀ ਸੀ। ਇਸ ਚੁੜੈਲ ਤੋਂ ਬਚਣ ਲਈ ਸਾਰੇ ਆਪਣੇ ਘਰਾਂ ਦੇ ਬਾਹਰ ਕਿਸੇ ਖਾਸ ਤਰ੍ਹਾਂ ਦੇ ਰੰਗ ਨਾਲ ਲਿਖਦੇ ਸਨ, "ਉਹ Stree kal aana", ਜਿਸ ਕਾਰਨ ਇਹ ਕਿਸੇ ਦੇ ਵੀ ਘਰ ਨਹੀਂ ਜਾ ਪਾਉਂਦੀ ਸੀ। ਪਰ ਜੇਕਰ ਇਸ ਨੂੰ ਰਸਤੇ ਵਿੱਚ ਕੋਈ ਵੀ ਮਰਦ ਮਿਲ ਜਾਂਦਾ ਤਾਂ ਉਸ ਨੂੰ ਆਪਣੇ ਨਾਲ ਲੈ ਜਾਂਦੀ, ਜਿਸ ਕਾਰਨ ਸ਼ਹਿਰ ਦੇ ਸਾਰੇ ਹੀ ਮਰਦ ਬਹੁਤ ਡਰਦੇ ਸਨ ਅਤੇ ਘਰੋਂ ਬਾਹਰ ਨਹੀਂ ਨਿਕਲਦੇ ਸਨ। ਉੱਥੇ ਹੀ ਇੱਕ ਵਿੱਕੀ ਨਾਮ ਦਾ ਲੜਕਾ ਰਹਿੰਦਾ ਸੀ, ਜੋ ਕਿ Stree ਨੂੰ ਬਸ ਵਹਿਮ ਹੀ ਦੱਸਦਾ ਸੀ ਤੇ ਸਾਰਿਆਂ ਦਾ ਮਜ਼ਾਕ ਉਡਾਉਂਦਾ ਰਹਿੰਦਾ ਸੀ। ਵਿੱਕੀ ਇੱਕ ਬਹੁਤ ਹੀ ਵਧੀਆ ਲੇਡੀਜ਼ ਟੇਲਰ ਸੀ। ਉਹ ਬਹੁਤ ਜਲਦੀ ਤੇ ਵਧੀਆ ਕੱਪੜੇ ਸਿਉਂਦਾ ਸੀ, ਜਿਸ ਕਾਰਨ ਉਹ ਸਾਰੀਆਂ ਔਰਤਾਂ ਦਾ ਫੇਵਰੇਟ ਸੀ। ਫਿਰ ਇੱਕ ਵਾਰ ਜਦੋਂ ਪੂਜਾ ਦਾ ਟਾਈਮ ਆਉਂਦਾ ਹੈ ਤਾਂ ਵਿੱਕੀ ਕੋਲ ਇੱਕ ਲੜਕੀ ਆਉਂਦੀ ਹੈ। ਉਹ ਉਸ ਨੂੰ ਆਪਣੇ ਕੱਪੜੇ ਬਣਾਉਣ ਲਈ ਦਿੰਦੀ ਹੈ। ਇਹ ਹਰ ਸਾਲ ਵਿੱਕੀ ਤੋਂ ਪੂਜਾ ਉੱਪਰ ਆਉਂਦੀ ਸੀ ਤੇ ਆਪਣੇ ਕੱਪੜੇ ਬਣਾਉਣ ਲਈ ਦਿੰਦੀ ਸੀ। ਦੋਹਾਂ ਦੀ ਹੌਲੀ-ਹੌਲੀ ਦੋਸਤੀ ਹੋ ਰਹੀ ਸੀ, ਪਰ ਇਹ ਲੜਕੀ ਜਦੋਂ ਇਸ ਵਾਰ ਪੂਜਾ ਤੇ ਆਉਂਦੀ ਹੈ ਤਾਂ ਇਹ ਵਿੱਕੀ ਕੋਲੋਂ ਕੁਝ ਕਾਲੇ ਜਾਦੂ ਦਾ ਸਮਾਨ ਮੰਗਾਉਂਦੀ ਹੈ। ਵਿੱਕੀ ਵੀ ਬਿਨਾਂ ਕੁਝ ਸੋਚੇ ਸਮਝੇ ਸਮਾਨ ਉਸ ਨੂੰ ਲਿਆ ਕੇ ਦਿੰਦਾ ਸੀ, ਪਰ ਵਿੱਕੀ ਦੇ ਦੋਸਤ ਬਿੱਟੂ ਤੇ ਜਨਾ ਨੂੰ ਸ਼ੱਕ ਸੀ ਕਿ ਇਹ ਕੋਈ ਨਾਰਮਲ ਲੜਕੀ ਨਹੀਂ ਹੈ ਤੇ ਉਹ ਵਿੱਕੀ ਨੂੰ ਆਪਣਾ ਸ਼ਿਕਾਰ ਬਣਾਉਣਾ ਚਾਹੁੰਦੀ ਹੈ। ਸਾਰੀ ਫਿਲਮ ਵਿੱਚ ਇਸ ਲੜਕੀ ਦਾ ਨਾਮ ਨਹੀਂ ਦੱਸਿਆ ਗਿਆ, ਇਸ ਕਾਰਨ ਅਸੀਂ ਇਸ ਲੜਕੀ ਨੂੰ ਸ਼ਰਧਾ ਕਹਿ ਕੇ ਬੁਲਾਵਾਂਗੇ। ਫਿਰ ਅਗਲੀ ਰਾਤ ਸ਼ਰਧਾ ਤੇ ਵਿੱਕੀ ਦੋਵੇਂ ਜੰਗਲ ਵਿੱਚ ਹੁੰਦੇ ਹਨ। ਅਚਾਨਕ ਹੀ ਸ਼ਰਧਾ ਗਾਇਬ ਹੋ ਜਾਂਦੀ ਹੈ ਤੇ ਸ਼ਹਿਰ ਵਿੱਚ Stree ਆ ਜਾਂਦੀ ਹੈ, ਜੋ ਕਿ ਵਿੱਕੀ ਦੇ ਦੋਸਤ ਜਨਾ ਨੂੰ ਆਪਣੇ ਨਾਲ ਲੈ ਜਾਂਦੀ ਹੈ। ਇਸ ਕਾਰਨ ਵਿੱਕੀ ਤੇ ਬਿੱਟੂ ਨੂੰ ਯਕੀਨ ਹੋ ਜਾਂਦਾ ਹੈ ਕਿ ਸ਼ਰਧਾ ਹੀ Stree ਹੈ। ਫਿਰ ਉਹ ਦੋਵੇਂ ਆਪਣੇ ਦੋਸਤ ਨੂੰ ਬਚਾਉਣ ਲਈ ਇੱਕ ਰੁਦਰਾ ਨਾਮ ਦੇ ਆਦਮੀ ਕੋਲ ਜਾਂਦੇ ਹਨ, ਜੋ ਕਿ ਇੱਕ ਲਾਇਬ੍ਰੇਰੀਅਨ ਸੀ। ਉਸ ਨੂੰ ਭੂਤ ਪ੍ਰੇਤਾਂ ਬਾਰੇ ਕਾਫੀ ਜਾਣਕਾਰੀ ਸੀ। ਉਹ ਉਹਨਾਂ ਨੂੰ ਚੰਦੇਰੀ ਦੇ ਇਤਿਹਾਸ ਦੀ ਇੱਕ ਕਿਤਾਬ ਪੜ੍ਹ ਕੇ ਸੁਣਾਉਂਦਾ ਹੈ, ਜਿਸ ਵਿੱਚ Stree ਦੇ ਇਤਿਹਾਸ ਬਾਰੇ ਦੱਸਿਆ ਸੀ। ਦੱਸਦੇ ਹਨ ਕਿ Stree ਇੱਕ ਬਹੁਤ ਹੀ ਸੁੰਦਰ ਔਰਤ ਸੀ, ਜਿਸ ਦੇ ਕਿ ਸਾਰੇ ਮਰਦ ਦੀਵਾਨੇ ਸਨ। ਸਾਰੇ ਮਰਦ ਹੀ ਉਸ ਨੂੰ ਆਪਣਾ ਬਣਾਉਣਾ ਚਾਹੁੰਦੇ ਸਨ, ਪਰ ਉਸਨੇ ਕਿਸੇ ਆਦਮੀ ਨਾਲ ਪਿਆਰ ਵਿੱਚ ਪੈ ਕੇ ਵਿਆਹ ਕਰਾ ਲਿਆ, ਜੋ ਕਿ ਬਾਕੀ ਮਰਦ ਸਹਿਣ ਨਾ ਕਰ ਪਾਏ ਤੇ ਉਹਨਾਂ ਨੇ Stree ਦੀ ਸੁਹਾਗਰਾਤ ਵਾਲੀ ਰਾਤ ਉਸ ਦੇ ਘਰ ਵਾਲੇ ਸਮੇਤ ਹੀ ਉਹਨਾਂ ਨੂੰ ਮਾਰ ਦਿੱਤਾ ਤੇ ਉਸ ਦਿਨ ਤੋਂ ਹੀ ਉਹ ਔਰਤ ਚੁੜੈਲ ਬਣ ਗਈ, ਜਿਸ ਨੂੰ ਸਾਰੇ Stree ਕਹਿੰਦੇ ਸਨ, ਅਤੇ ਸਾਰੇ ਮਰਦਾਂ ਦਾ ਸ਼ਿਕਾਰ ਕਰਨ ਲੱਗ ਪਈ। ਉਸ ਕਿਤਾਬ ਦੇ ਅੰਤ ਵਿੱਚ Stree ਤੋਂ ਬਚਣ ਦਾ ਤਰੀਕਾ ਵੀ ਦੱਸਿਆ ਗਿਆ ਸੀ, ਪਰ ਅੰਤਲੇ ਉਹ ਪੰਨੇ ਫਟੇ ਹੋਏ ਸਨ, ਜਿਸ ਕਾਰਨ ਉਹਨਾਂ ਨੂੰ ਇਹ ਤਰੀਕਾ ਨਹੀਂ ਪਤਾ ਚੱਲ ਸਕਿਆ ਅਤੇ ਵਿੱਕੀ ਤੇ ਉਸ ਦਾ ਦੋਸਤ ਨਿਰਾਸ਼ ਹੋ ਜਾਂਦੇ ਹਨ। ਫਿਰ ਵਿੱਕੀ ਤੇ ਬਿੱਟੂ ਨੂੰ ਕਿਤਾਬ ਦੇ ਇੱਕ ਕੋਨੇ ਵਿੱਚ ਮਹਿਲ ਦਿਖਦਾ ਹੈ, ਜੋ ਕਿ ਇਹਨਾਂ ਦੇ ਹੀ ਸ਼ਹਿਰ ਵਿੱਚ ਸਥਿਤ ਸੀ। ਉਹ ਦੋਵੇਂ ਸੋਚਦੇ ਹਨ ਕਿ Stree ਪੱਕਾ ਇੱਥੇ ਹੀ ਰਹਿੰਦੀ ਹੋਵੇਗੀ, ਜੇਕਰ Stree ਇੱਥੇ ਹੈ ਤਾਂ ਸਾਡਾ ਦੋਸਤ ਵੀ ਉੱਥੇ ਹੀ ਹੋਵੇਗਾ। ਫਿਰ ਅਗਲੀ ਰਾਤ ਰੁਦਰਾ ਵੀ ਉਹਨਾਂ ਨਾਲ ਜਾਂਦਾ ਹੈ। ਇਹ ਇਕੱਲੇ ਇਕੱਲੇ ਹੋ ਕੇ ਜਨਾਂ ਨੂੰ ਲੱਭਣ ਲੱਗ ਜਾਂਦੇ ਹਨ ਤਾਂ ਉਸੇ ਵੇਲੇ ਉੱਥੇ Stree ਆ ਜਾਂਦੀ ਹੈ, ਜੋ ਕਿ ਵਿੱਕੀ ਨੂੰ ਮਾਰਨ ਲਈ ਉਸਦੇ ਕੋਲ ਆਉਂਦੀ ਹੈ। ਪਰ ਜਿਵੇਂ ਹੀ ਉਹ ਵਿੱਕੀ ਦੀਆਂ ਅੱਖਾਂ ਵਿੱਚ ਦੇਖਦੀ ਹੈ ਤਾਂ ਉਸ ਨੂੰ ਸੱਚਾਈ ਤੇ ਅੱਛਾਈ ਨਜ਼ਰ ਆਉਂਦੀ ਹੈ। ਉਹ ਵਿੱਕੀ ਵੱਲ ਬਹੁਤ ਪਿਆਰ ਨਾਲ ਦੇਖਦੀ ਹੈ, ਪਰ ਉਸੇ ਸਮੇਂ ਉੱਥੇ ਸ਼ਰਧਾ ਆ ਜਾਂਦੀ ਹੈ, ਜੋ ਆਪਣੇ ਜਾਦੂ ਟੂਣੇ ਨਾਲ Stree ਨੂੰ ਭਜਾ ਦਿੰਦੀ ਹੈ। ਸ਼ਰਧਾ ਤੇ Stree ਨੂੰ ਇਕੱਠਿਆਂ ਦੇਖ ਕੇ ਵਿੱਕੀ ਬਹੁਤ ਖੁਸ਼ ਹੁੰਦਾ ਹੈ ਤੇ ਉਸਦੇ ਦੋਸਤਾਂ ਨੂੰ ਵੀ ਯਕੀਨ ਹੋ ਜਾਂਦਾ ਹੈ ਕਿ ਸ਼ਰਧਾ ਚੁੜੈਲ ਨਹੀਂ, ਬਲਕਿ ਇੱਕ ਲੜਕੀ ਹੈ। ਫਿਰ ਸ਼ਰਧਾ ਉਹਨਾਂ ਨੂੰ ਦੱਸਦੀ ਹੈ ਕਿ Stree ਦੀ ਵਜ੍ਹਾ ਕਾਰਨ ਉਸਨੇ ਕਿਸੇ ਆਪਣੇ ਨੂੰ ਗਵਾਇਆ ਹੈ ਅਤੇ ਇਸ ਲਈ ਉਹ Stree ਨੂੰ ਮਾਰਨਾ ਚਾਹੁੰਦੀ ਹੈ, ਜਿਸ ਕਾਰਨ ਉਹ ਹਰ ਸਾਲ ਪੂਜਾ ਉੱਪਰ ਚੰਦੇਰੀ ਗਾਉਂ ਆਉਂਦੀ ਹੈ। ਇੰਨੇ ਵਿੱਚ ਹੀ ਜਣਾ ਵੀ ਇਹਨਾਂ ਨੂੰ ਮਿਲ ਜਾਂਦਾ ਹੈ, ਪਰ ਉਹ ਪਹਿਲਾਂ ਵਾਂਗੂ ਨਾਰਮਲ ਨਹੀਂ ਸੀ। ਉਹ ਅਜੀਬ-ਅਜੀਬ ਹਰਕਤਾਂ ਕਰ ਰਿਹਾ ਸੀ ਤੇ ਉਸ ਨੂੰ ਹੋਰ ਤਰ੍ਹਾਂ ਦੇ ਦੌਰੇ ਪੈ ਰਹੇ ਸਨ।
ਫਿਰ ਜਨਾ ਅਗਲੀ ਰਾਤ ਕਈ ਘਰਾਂ ਦੇ ਬਾਹਰੋਂ ਉਹ Stree kal aana ਲਿਖਿਆ ਮਿਟਾ ਦਿੰਦਾ ਹੈ, ਜਿਸ ਕਾਰਨ ਇਸਤਰੀ ਉਸ ਰਾਤ 20 ਆਦਮੀਆਂ ਨੂੰ ਲੈ ਕੇ ਚਲੀ ਜਾਂਦੀ ਹੈ। ਫਿਰ ਵਿੱਕੀ ਤੇ ਉਸਦੇ ਦੋਸਤ ਜਨਾ ਨੂੰ ਤੇ ਬਾਕੀ ਮਰਦਾਂ ਨੂੰ ਬਚਾਉਣ ਦੀ ਠਾਣ ਲੈਂਦੇ ਹਨ। ਉਸ ਸਮੇਂ ਰੁਦਰਾ ਉਹਨਾਂ ਨੂੰ ਦੱਸਦਾ ਹੈ ਕਿ ਜਿਸ ਨੇ ਇੱਕ ਚੰਦੇਰੀ ਦੇ ਇਤਿਹਾਸ ਦੀ ਕਿਤਾਬ ਲਿਖੀ, ਤਾਂ ਉਸ ਨੂੰ ਜ਼ਰੂਰ ਪਤਾ ਹੋਵੇਗਾ ਕਿ ਇਸਤਰੀ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ। ਤਾਂ ਵਿੱਕੀ ਉਸ ਨੂੰ ਪੁੱਛਦਾ ਹੈ ਕਿ ਉਹ ਰਾਈਟਰ ਅਜੇ ਤੱਕ ਜਿੰਦਾ ਹੈ? ਤਾਂ ਉਹ ਉਸ ਨੂੰ ਦੱਸਦਾ ਹੈ, ਹਾਂ, ਉਹ ਜਿੰਦਾ ਹੈ, ਜਿਸ ਦਾ ਨਾਮ ਸੀ ਸ਼ੰਕਰ ਸ਼ਾਸਤਰੀ। ਫਿਰ ਇਹ ਸਭ ਉਸ ਕੋਲ ਜਾਂਦੇ ਹਨ ਤੇ ਇਸਤਰੀ ਤੋਂ ਬਚਣ ਦਾ ਤਰੀਕਾ ਪੁੱਛਦੇ ਹਨ, ਤਾਂ ਉਹ ਕਹਿੰਦਾ ਹੈ ਕਿ ਇਸਤਰੀ ਸਾਰੇ ਆਦਮੀਆਂ ਨੂੰ ਮਾਰ ਕੇ ਹੀ ਸ਼ਾਂਤ ਹੋਵੇਗੀ। ਹਾਂ, ਬਸ ਉਸ ਨੂੰ ਇੱਕ ਐਸਾ ਆਦਮੀ ਹੀ ਰੋਕ ਸਕਦਾ ਹੈ ਜਿਸ ਵਿੱਚ ਇਹ ਪੰਜ ਕੁਆਲਿਟੀਆਂ ਹੋਣ: ਉਸਦਾ ਰੰਗ ਕਣਕੀ ਹੋਵੇ, ਨੱਕ ਲੰਬੀ ਹੋਵੇ, ਜੋ ਬਰਗਦ ਦੇ ਦਰਖਤ ਕੋਲ ਜੰਮਿਆ ਹੋਵੇ, ਕੁਆਰਾ ਅਤੇ ਉਹ ਇੱਕ ਦਵਾਇਤਾ ਦਾ ਮੁੰਡਾ ਹੋਵੇ। ਇਹ ਸਭ ਕੁਆਲਿਟੀਆਂ ਵਿੱਕੀ ਵਿੱਚ ਸਨ, ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਉਹ ਇੱਕ ਦਵਾਇਤਾ ਦਾ ਲੜਕਾ ਹੈ। ਤਾਂ ਇਹ ਸੁਣ ਕੇ ਉਹ ਨਾਰਾਜ਼ ਹੋ ਜਾਂਦਾ ਹੈ, ਪਰ ਅਖੀਰ ਉਹ ਮੰਨ ਜਾਂਦਾ ਹੈ ਤੇ ਇਸਤਰੀ ਨੂੰ ਮਾਰਨ ਦੀ ਪਲਾਨਿੰਗ ਵਿੱਚ ਸ਼ਾਮਿਲ ਹੋ ਜਾਂਦਾ ਹੈ। ਤਾਂ ਫਿਰ ਆ ਜਾਂਦੀ ਹੈ ਪੂਜਾ ਦੀ ਲਾਸਟ ਰਾਤ, ਯਾਨੀ ਕਿ ਚੌਥੀ ਰਾਤ, ਜਿੱਥੇ ਸਭ ਵਿੱਕੀ ਨੂੰ ਇੱਕ ਲਾੜੀ ਦੀ ਤਰ੍ਹਾਂ ਤਿਆਰ ਕਰਕੇ ਬਿਠਾ ਦਿੰਦੇ ਹਨ ਤਾਂ ਕਿ ਇਸਤਰੀ ਉਸਦੇ ਕੋਲ ਆਵੇ, ਤੇ ਵਿੱਕੀ ਨੂੰ ਇੱਕ ਜਾਦੂ ਟੂਣੇ ਵਾਲਾ ਚਾਕੂ ਦੇ ਦਿੰਦੇ ਹਨ ਤਾਂ ਕਿ ਉਹ ਇਸਤਰੀ ਨੂੰ ਮਾਰ ਸਕੇ। ਫਿਰ ਉਹ ਸਭ ਲੁਕ ਜਾਂਦੇ ਹਨ ਤੇ ਇਸਤਰੀ ਦੀ ਉਡੀਕ ਕਰਦੇ ਹਨ, ਪਰ ਉੱਥੇ ਜਨਾ ਆ ਜਾਂਦਾ ਹੈ ਜੋ ਕਿ ਬਿੱਟੂ ਤੇ ਹਮਲਾ ਕਰ ਦਿੰਦਾ ਹੈ। ਸ਼ਰਧਾ ਕਿਸੇ ਨਾ ਕਿਸੇ ਤਰੀਕੇ ਉਸ ਨੂੰ ਬੇਹੋਸ਼ ਕਰਦੀ ਹੈ, ਪਰ ਓਨੇ ਟਾਈਮ ਤੱਕ ਇਸਤਰੀ ਵਿੱਕੀ ਨੂੰ ਲੈ ਕੇ ਚਲੀ ਜਾਂਦੀ ਹੈ। ਇਸਤਰੀ ਵਿੱਕੀ ਨੂੰ ਬਿਲਕੁਲ ਵੀ ਹੱਥ ਨਹੀਂ ਲਗਾਉਂਦੀ, ਕਿਉਂਕਿ ਉਹ ਇੱਕ ਸੱਚਾ ਤੇ ਅੱਛਾ ਮੁੰਡਾ ਸੀ। ਉਹ ਵਿੱਕੀ ਵੱਲ ਬੜੇ ਪਿਆਰ ਨਾਲ ਦੇਖਦੀ ਹੈ ਤੇ ਉਸ ਕੋਲ ਜਾਂਦੀ ਹੈ, ਪਰ ਓਨੇ ਟਾਈਮ ਤੱਕ ਸ਼ਰਧਾ ਉੱਥੇ ਆ ਜਾਂਦੀ ਹੈ ਅਤੇ ਆਪਣੇ ਕਾਲੇ ਜਾਦੂ ਨਾਲ ਇਸਤਰੀ ਦੀ ਸ਼ਕਤੀ ਨੂੰ ਘੱਟ ਕਰ ਦਿੰਦੀ ਹੈ। ਸ਼ਰਧਾ ਵਿੱਕੀ ਨੂੰ ਚਾਕੂ ਦਿੰਦੀ ਹੈ ਕਿ ਤੂੰ ਇਸ ਦੇ ਚਾਕੂ ਮਾਰ ਕੇ ਇਸ ਨੂੰ ਮਾਰ ਦੇ, ਪਰ ਵਿੱਕੀ ਇਸ ਨੂੰ ਕਹਿੰਦਾ ਹੈ, ਜੇਕਰ ਮੈਂ ਇਸ ਨੂੰ ਮਾਰ ਦਿੱਤਾ ਤਾਂ ਮੈਂ ਵੀ ਬਾਕੀ ਮਰਦਾਂ ਵਰਗਾ ਸਵਾਰਥੀ ਹੋ ਜਾਵਾਂਗਾ, ਜਿਸ ਕਾਰਨ ਮੇਰੇ ਤੇ ਬਾਕੀਆਂ ਵਿੱਚ ਕੋਈ ਫਰਕ ਨਹੀਂ ਰਹੇਗਾ। ਤਾਂ ਸ਼ਰਧਾ ਉਸ ਨੂੰ ਕਹਿੰਦੀ ਹੈ ਕਿ ਤੂੰ ਇਸ ਦੇ ਵਾਲ ਕੱਟ ਦੇ, ਜਿਸ ਨਾਲ ਇਸ ਦੀ ਸ਼ਕਤੀ ਘਟ ਜਾਵੇਗੀ, ਪਰ ਇਹ ਮਰੇਗੀ ਨਹੀਂ। ਪਰ ਓਨੇ ਟਾਈਮ ਤੱਕ ਇਸਤਰੀ ਸ਼ਰਧਾ ਉੱਪਰ ਹਮਲਾ ਕਰ ਦਿੰਦੀ ਹੈ। ਉਹ ਉਸ ਨੂੰ ਜਾਨ ਤੋਂ ਮਾਰਨ ਹੀ ਲੱਗਦੀ ਹੈ ਕਿ ਇੰਨੇ ਵਿੱਚ ਹੀ ਵਿੱਕੀ ਉਸ ਦੇ ਵਾਲ ਕੱਟ ਦਿੰਦਾ ਹੈ, ਜਿਸ ਕਾਰਨ ਇਸਤਰੀ ਗਾਇਬ ਹੋ ਜਾਂਦੀ ਹੈ। ਇਸਤਰੀ ਦੇ ਗਾਇਬ ਹੁੰਦਿਆਂ ਹੀ ਜਨਾ, ਸ਼ਰਧਾ ਸਭ ਬਚ ਜਾਂਦੇ ਹਨ। ਜਿੰਨੇ ਵੀ ਮਰਦ ਉਸਨੇ ਆਪਣੇ ਨਾਲ ਖੜੇ ਸੀ, ਉਹ ਸਾਰੇ ਵੀ ਵਾਪਸ ਆ ਜਾਂਦੇ ਹਨ ਅਤੇ ਵਿੱਕੀ ਤੇ ਉਸਦੇ ਦੋਸਤ ਸ਼ਹਿਰ ਦੇ ਹੀਰੋ ਬਣ ਜਾਂਦੇ ਹਨ, ਜਿਸ ਕਾਰਨ ਸਾਰਾ ਚੰਦੇਰੀ ਸ਼ਹਿਰ ਇਹਨਾਂ ਨੂੰ ਸਨਮਾਨਿਤ ਕਰਦਾ ਹੈ। ਸ਼ਰਧਾ ਵੀ ਵਾਪਸ ਚਲੀ ਜਾਂਦੀ ਹੈ, ਪਰ ਵਿੱਕੀ ਨੂੰ ਆਪਣਾ ਨਾਮ ਨਹੀਂ ਦੱਸ ਕੇ ਜਾਂਦੀ। ਫਿਰ ਪਤਾ ਚੱਲਦਾ ਹੈ ਕਿ ਸ਼ਰਧਾ ਵੀ ਇੱਕ ਚੁੜੇਲ ਸੀ ਜੋ ਕਿ ਇਸਤਰੀ ਦੀਆਂ ਸ਼ਕਤੀਆਂ ਚੋਰੀ ਕਰਨ ਆਈ ਸੀ। ਸ਼ਰਧਾ ਇਸਤਰੀ ਦੀ ਗੁੱਤ ਨੂੰ ਆਪਣੇ ਵਾਲਾਂ ਨਾਲ ਜੋੜ ਲੈਂਦੀ ਹੈ ਅਤੇ ਹੋਰ ਸ਼ਕਤੀਸ਼ਾਲੀ ਹੋ ਜਾਂਦੀ ਹੈ ਤੇ ਫਿਰ ਬੱਸ ਵਿੱਚੋਂ ਹੀ ਗਾਇਬ ਹੋ ਜਾਂਦੀ ਹੈ। ਜਦੋਂ ਇਸਤਰੀ ਦੁਬਾਰਾ ਸ਼ਹਿਰ ਵਿੱਚ ਆਉਂਦੀ ਹੈ ਤਾਂ ਉਹ ਦੇਖਦੀ ਹੈ ਕਿ ਸ਼ਹਿਰ ਦੇ ਬਾਹਰ ਲਿਖਿਆ ਸੀ ਕਿ ਉਹ ਇਸਤਰੀ ਰਕਸ਼ਾ ਕਰਨਾ। ਉਸ ਨੂੰ ਪਤਾ ਚੱਲ ਚੁੱਕਾ ਸੀ ਕਿ ਹੁਣ ਸਭ ਇਸ ਦੀ ਇੱਜ਼ਤ ਕਰਦੇ ਹਨ, ਤਾਂ ਕਰਕੇ ਉਹ ਹੁਣ ਸ਼ਹਿਰ ਦੀ ਰੱਖਿਆ ਕਰਨ ਲੱਗ ਜਾਂਦੀ ਹੈ ਤੇ ਇੱਥੇ ਹੀ ਮੂਵੀ ਖਤਮ ਹੋ ਜਾਂਦੀ ਹੈ। ਤੇ ਦੋਸਤੋ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਵੀਡੀਓ ਕਮੈਂਟ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਮੈਂ ਤੁਹਾਡੇ ਲਈ ਇਸ ਦਾ ਨੈਕਸਟ ਪਾਰਟ ਲੈ ਕੇ ਆ ਸਕਾਂ।